ਹੋ ਤਲ ਗੁਰ ਸੇਵੀਆ ਅਹਨ ਸੁਸਹਜ ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਹੋਵਾ ਸਿਫਤੋ ਖਸਮਨੀ ਨੂਰ ਅਰਸਹ ਗੁਰਸਹ ਤਦ ਰਠੇ ਸੱਚੇ ਪਾਤਸ਼ਾਹ ਮਾਲੋ ਜਨਮ ਜਨਮ ਦੀ ਸਜਣ ਸੱਚਾ ਪਾਤਸ਼ਾਹ ਹਿਰਸਾ ਹਾਂਦਾ ਜਿਸੁ 파ਸੁ ਬਹਿਠੀਆ ਸੋਹੀਆ ਸਬਨਾ ਦਾ ਸਜਣ ਸੱਚਾ ਪਾਤਸ਼ਾਹ ਹਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀਏ ਸਬਨਾੰਦ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤੇਲੰਗਾ ਮਹੱਲਾ ਪਹਿਲਾ ਯਾਨੜੀਏ ਮਾਨੜਾ ਕਾਹੀ ਕਰੇ ਆਪਨੜੇ ਘਰ ਹਰ ਰੰਗ ਕੀ ਨਾ ਮਾਣੇ ਈ ਆਨੜੀਏ ਮਾਨੜਾ ਕਾਇ ਕਰੇ ਆਪ ਨੜੇ ਘਰ ਹਰ ਰੰਗ ਕੀ ਨਾ ਮੰਨੇ ਸਹ ਨੇੜਾ ਧਨ ਕਮਲੀ ਬਾਹਰ ਕੀ ਆ ਢੂੰਡੇ ਕੀਆਂ ਦੇਹ ਸਲਾਈਆਂ ਨੈਣੀ ਭਾਵ ਕਾ ਕਰ ਸੀ ਗਾਰੋ ਤਾ ਸੁਹਾਗਣ ਜਾਣੀ ਆ ਲਾਗੀ ਜਾ ਸਹ ਧਰੇ ਪਿਆਰੋ ਿਆਣੀ ਵਾਲੀ ਕੀ ਕਰੇ ਦਾ ਤਨ ਕੰਤ ਨਾ ਪਾਵੈ ਕਰਨ ਬਲਾਹ ਕਰੇ ਬਹੁ ਤੇਰੀ ਸਾਧਨ ਮਹਲ ਨਾ ਪਾਵੈ ਵਿਣ ਕਰਮ ਕਿਸ ਪਾਈਆ ਨਾਹੀ ਜੀ ਬਹੁ ਤੇਰਾ ਧਾਵਨ ਲੱਭ ਲੋਭ ਅਹੰਕਾਰ ਕੀ ਮਾਤੀ ਮਾਹ ਮਹੀਂ ਸਮਾਣੀ ਇਨੀਆਂ ਬਾਤੇ ਸਹ ਪਾਇਆ ਨਹੀਂ ਪਈ ਕਾਮਣ ਇਹਾਣੀ ਜਾਏ ਪਛ ਸੁਹਾਗਣੀ ਵਾਹ ਕਿੰਨੀ ਬਾਤੀ ਸਹ ਪਾਈ ਆ ਜੋ ਕਿਸ ਕਰੇ ਸੋ ਭਲਾ ਕਰਮਾਨੀ ਹੈ ਹਕਮਤ ਹੁਕਮ ਚ ਕਾਈ ਆ ਜਾ ਕਾ ਪ੍ਰੇਮ ਪਦਾਰਥ ਪਾਈਆ ਤਉ ਚਰਣੀ ਚਤ ਲਾਇਆ ਸੋ ਕਹਾ ਸ਼ੋਕੀਦਾ ਤਨ ਮਨ ਹੁੰਦੀ ਜਾ ਐਸਾ ਪਰਮਲ ਲਾਇਆ ਈਵ ਕਹੈ ਸਹਾ ਗਣੀ ਪੜਿ ਇੰਨੀ ਵਾਤੇ ਸਹ ਪਾਈਆ ਆਪ ਗਵਾਈਆ ਤਾਂ ਸਹ ਪਾਈਆ ਔਰ ਕੈਸੀ ਤਤਰਾਈ ਸੋ ਨਾਦਰ ਕਰ ਦੇਖੋ ਸੋਦਨ ਲੇਖਾ ਕਾਮਣ ਨਾ ਨਦ ਪਾਈ ਆਪਣੇ ਕੰਤ ਪਿਆਰੇ ਸਾਸ ਸੁਹਾਗਣ ਨਾਨਕ ਸਾਸਬਰਾਈ ਐਸਾ ਰੰਗ ਰਤ ਸਹਜ ਕੀ ਮਾਤੇ ਆਹ ਨਸੁ ਭਾਈ ਸਮਾਣੇ ਸੁੰਦਰ ਸਾਇ ਸਰੂਪ ਵਿਚੱਖਣ ਕਹੀਆ ਸਾ ਸਿਆਣੀ ਐਸਾ ਰੰਗ ਰਤੀ ਸਹਦ ਕੀ ਮਤ ਅਹਨ ਸੁਭਾਏ ਸਮਾਨੀ ਸੁੰਦਰ ਸਾਈ ਸਰੂਪ ਵਿਚਖਣਾ ਕਹੀਆ ਸਾ ਸਿਆਣੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਲੰਗ ਮਹੱਲਾ ਪਹਿਲਾ ਇਨਨੜੀ ਮਾਨੜਾ ਕਾਇ ਕਰੇ ਆਪਨੜਾ ਘਰ ਹਰ ਰੰਗ ਕੀ ਨਾਮ ਮਾਣੇ